ਮੈਂ YouTube ਖੋਲੀ ਤੇ ਮੈਂ ਉਹਦੇ ਤੇ ਦੋਸਤੋ ਇੱਕ ਨਿਊਜ਼ ਦੇਖੀ, ਜਿਹੜੀ ਦੇਖ ਕੇ ਮੈਨੂੰ ਕਾਫੀ ਬੁਰਾ ਵੀ ਲੱਗਿਆ ਤੇ ਮੈਨੂੰ ਸੋਚਣ ਲਈ ਮਜਬੂਰ ਕਰਤਾ ਉਸ ਨਿਊਜ਼ ਨੇ ਕਿ ਇਹ ਦੁਨੀਆ ਨੂੰ ਹੋ ਕੀ ਰਿਹਾ, ਦੁਨੀਆ ਜਾ ਕਿੱਧਰ ਰਹੀ ਹੈ। ਧਿਆਨ ਨਾਲ ਸੁਣਿਓ, ਮੈਂ ਤੁਹਾਡੇ ਨਾਲ ਡਿਸਕਸ ਕਰਨ ਲੱਗੀ ਆ। ਤੁਸੀਂ ਆਪਣੀ ਕਮੈਂਟਾਂ 'ਚ ਰਾਏ ਦੱਸਿਓ ਤੇ ਆਪਣੇ ਸੁਝਾਅ ਜਿਹੜੇ ਉਹ ਤੁਸੀਂ ਕਮੈਂਟਾਂ 'ਚ ਲਿਖਿਓ, ਹਨਾ। ਮੈਂ ਜਦੋਂ YouTube ਖੋਲੀ ਤੇ ਮੈਂ ਇੱਕ ਵੀਡੀਓ ਦੇਖੀ, ਵੀਡੀਓ ਮੇਰੇ ਸਾਹਮਣੇ ਆਈ, ਸ਼ਾਇਦ ਤੁਸੀਂ ਵੀ ਦੇਖੀ ਹੋਣੀ ਆ। ਉਹਦੇ ਵਿੱਚ ਗੱਲ ਹੋ ਰਹੀ ਸੀ ਕਿ ਇੱਕ ਸੱਸ ਨੇ ਆਪਣੀ ਨੂੰਹ ਦੇ ਬੈੱਡਰੂਮ 'ਚ ਲਗਾਏ ਕੈਮਰੇ। ਪਹਿਲਾਂ ਤਾਂ ਮੈਨੂੰ ਟਾਈਟਲ ਪੜ੍ਹ ਕੇ ਹੀ ਬੜਾ ਅਜੀਬ ਜਿਹਾ ਲੱਗਿਆ ਤੇ ਜਦੋਂ ਮੈਂ ਨਿਊਜ਼ ਖੋਲ ਕੇ ਦੇਖੀ, ਪੂਰੀ ਨਿਊਜ਼ ਸੁਣੀ ਮੈਂ ਉਹਨਾਂ ਦੀ, ਤਾਂ ਮੈਨੂੰ ਸੁਣ ਕੇ ਇੰਨਾ ਕੁ ਲੱਗਿਆ ਕਿ ਇਸ ਤੋਂ ਜ਼ਿਆਦਾ ਸ਼ਰਮ ਵਾਲੀ ਗੱਲ ਹੋ ਹੀ ਨਹੀਂ ਸਕਦੀ। ਸੱਸ ਦੇ ਨਾਮ ਨੂੰ ਕਲੰਕਿਤ ਕਰਨ ਵਾਲੀ ਇੱਕ ਇਹ ਗੱਲ ਸੀਗੀ ਜਿਹੜੀ ਉਸ ਔਰਤ ਨੇ ਕੀਤੀ ਆ। ਤੁਸੀਂ ਦੱਸੋ, ਇੱਕ ਸੱਸ ਹੁੰਦੀ ਆ ਜਿਹੜੀ, ਉਹ ਆਪਾਂ ਕਹਿੰਦੇ ਨੇ ਇੱਕ ਮਾਂ ਹੁੰਦੀ ਆ, ਹੈਨਾ? ਵਿਆਹ ਤੋਂ ਬਾਅਦ ਆਪਾਂ ਕੁੜੀ ਨੂੰ ਜਦੋਂ ਦੂਜੇ ਘਰ ਭੇਜਦੇ ਆ ਤਾਂ ਇਹੀ ਕਹਿੰਦੇ ਆ ਕਿ ਅੱਜ ਤੋਂ ਬਾਅਦ ਜਿਹੜੀ ਤੇਰੀ ਸੱਸ ਹੈ ਉਹ ਤੇਰੀ ਮਾਂ ਹੈ। ਪਰ ਮੈਨੂੰ ਲੱਗਦਾ ਅੱਜ ਕੱਲ ਸ਼ਾਇਦ ਕੁੜੀਆਂ ਸੱਸਾਂ ਦੇ ਕੋਲ ਵੀ ਸੇਫ ਨਹੀਂ ਰਹੀਆਂ, ਸਹੁਰੇ ਪਰਿਵਾਰ 'ਚ ਵੀ ਸੇਫ ਨਹੀਂ ਹੈਗੀਆਂ। ਇਹ ਤਾਂ ਸੁਣਿਆ ਸੀ ਅਸੀਂ ਵੀ ਕੁੜੀਆਂ ਤੇ ਅਤਿਆਚਾਰ ਹੋ ਰਿਹਾ ਹੁੰਦਾ। ਕਈ ਵੱਲੋਂ, ਕਈ ਅਸੀਂ ਕੇਸਾਂ 'ਚ ਦੇਖਿਆ ਕੁੜੀਆਂ ਨੂੰ ਸਹੁਰੇ ਘਰ 'ਚ ਜ਼ਹਿਰ ਦੇ ਕੇ ਮਾਰਿਆ ਜਾਂਦਾ, ਕਈਆਂ ਨੂੰ ਦੇਖਿਆ ਸੀ ਕਿ ਜਲਾ ਕੇ ਮਾਰ ਦਿੱਤਾ ਜਾਂਦਾ, ਗਲਾ ਘੋਟ ਕੇ ਮਾਰ ਦਿੱਤਾ ਜਾਂਦਾ, ਦਹੇਜ ਲਈ ਤੰਗ ਕੀਤਾ ਜਾ ਸਕਦਾ ਹੈ, ਹਨਾ? ਸੋ ਬਹੁਤ ਸਾਰੀਆਂ ਨਿਊਜ਼ਾਂ ਅਸੀਂ ਅੱਜ ਤੱਕ ਦੇਖੀਆਂ, ਪਰ ਜਿਹੜੀ ਇਹ ਗੱਲ ਆਪਾਂ ਦੇਖੀ ਹੈ, ਇਹ ਇੱਕ ਨਵੀਂ ਚੀਜ਼ ਆਪਣੇ ਸਾਹਮਣੇ ਆਈ ਆ। ਹੁਣ ਇਹ ਅਤਿਆਚਾਰ ਮੈਨੂੰ ਲੱਗਦਾ ਉਹਨਾਂ ਅਤਿਆਚਾਰਾਂ ਤੋਂ ਘੱਟ ਨਹੀਂ ਹੈਗਾ, ਤਾਂ ਬਹੁਤ ਜ਼ਿਆਦਾ ਹੀ ਵੱਡਾ ਅਤਿਆਚਾਰ ਹੈ। ਇੱਕ ਕੁੜੀ ਦੇ ਆਪਾਂ ਜੇ ਦੇਖੀਏ, ਬੈੱਡਰੂਮ ਤੋਂ ਜ਼ਿਆਦਾ ਸੇਫ ਕੋਈ ਜਗ੍ਹਾ ਨਹੀਂ ਹੁੰਦੀ ਬੰਦੇ ਲਈ, ਹੈਨਾ? ਬੈੱਡਰੂਮ ਤੇ ਬਾਥਰੂਮ 'ਚ ਜਦੋਂ ਕੈਮਰਾ ਲੱਗ ਗਿਆ ਤੇ ਪਿੱਛੇ ਕੀ ਰਹਿ ਗਿਆ? ਹੁਣ ਉਹ ਸੱਸ ਨੇ ਕਿੰਨੀ ਕੁ ਘਟੀਆ ਗਿਰੀ ਹੋਈ ਹਰਕਤ ਕੀਤੀ ਆ, ਆਪਾਂ ਸਾਰੇ ਹੀ ਦੇਖ ਰਹੇ ਹਾਂ। ਤੇ ਉਹਨੂੰ ਮੀਡੀਆ ਦੇ ਵਿੱਚ ਵੀ ਕਿੰਨੀਆਂ ਕੁ ਗਾਲਾਂ ਪੈ ਰਹੀਆਂ ਨੇ, ਕਮੈਂਟਾਂ 'ਚ ਗਾਲਾਂ ਪੈ ਰਹੀਆਂ ਨੇ ਅਲੱਗ-ਅਲੱਗ ਲੋਕਾਂ ਵੱਲੋਂ। ਜਦੋਂ ਉਹਦੀ ਨਿਊਜ਼ ਮੈਂ ਦੇਖੀ, ਕਾਫੀ ਸਾਰੇ ਚੈਨਲਾਂ ਨੇ ਉਹਨੂੰ ਕਵਰੇਜ ਕੀਤੀ ਆ, ਤੇ ਉਹਦੀ ਮੈਂ ਕਹਿੰਦੀ ਆ ਇੰਨੀ ਕੁ ਆਪਾਂ ਕਹਿ ਸਕਦੇ ਆ ਲਾਪਾ ਹੋ ਰਹੀ ਹੈ ਕਿ ਬਸ ਮੈਂ ਹੁਣ ਕੀ ਕਹਾਂ, ਵੇ ਹੋਣੀ ਵੀ ਚਾਹੀਦੀ ਆ। ਤੇ ਉਹ ਜਿਹੜੀ ਸਾਡੀ ਭੈਣ ਹੈ, ਹੁਣ ਆਪਾਂ ਗੱਲ ਕਰੀਏ ਕੁੜੀ ਦੀ, ਉਹ ਜਮਾਂ ਬੇਕਸੂਰ ਹੈ। ਤੁਸੀਂ ਦੇਖੋ ਉਹਦੇ ਤੇ ਕਿਵੇਂ ਜਿਹੜਾ ਹੈਗਾ ਤਸ਼ੱਦਦ ਹੋ ਰਹੀ ਹੈ ਸਹੁਰਾ ਪਰਿਵਾਰ ਵੱਲੋਂ, ਸੱਸ ਵੱਲੋਂ। ਕੈਮਰੇ ਲਾਏ ਜਾ ਰਹੇ ਨੇ, ਘਰ ਦਾ ਉਹ ਸਾਰਾ ਕੰਮ ਕਰਦੀ ਹੈ। ਤੇ ਮੈਂ ਇਹ ਵੀ ਸੁਣਿਆ ਨਿਊਜ਼ ਦੇ ਵਿੱਚ ਕਿ ਉਹਨੂੰ ਪੰਜਾਹ ਰੁਪਏ ਇੱਕ ਦਿਨ ਦੇ ਦਿੱਤੇ ਜਾ ਰਹੇ ਨੇ। ਕੀ ਗੱਲ?
ਉਹ ਕੋਈ ਨੌਕਰ ਹੈ ਉਸ ਘਰ ਦੀ ਜਿਹੜੇ ਉਹਨੂੰ ਤੁਸੀਂ ਪੰਜਾਹ ਰੁਪਏ ਦੇ ਰਹੇ ਹੋ ਕੰਮ ਕਰਨ ਦੇ? ਤੁਸੀਂ ਆਪ ਦੱਸੋ, ਪੰਜਾਹ ਰੁਪਏ ਕੀ ਚੀਜ਼ ਹੈ ਅੱਜ ਕੱਲ੍ਹ? ਤੇ ਦੂਜੀ ਵੱਡੀ ਗੱਲ, ਜਿਹੜਾ ਉਹਦਾ ਘਰ ਵਾਲਾ ਹੈ, ਜਿਹੜੀ ਉਹਦੇ ਘਰ ਵਾਲੇ ਨੂੰ ਹਿੱਸੇ 'ਚ ਜ਼ਮੀਨ ਆਉਂਦੀ ਆ, ਮੈਂ ਇਹ ਵੀ ਦੇਖਿਆ ਕਿ ਉਹ ਇਕੱਲਾ ਹੀ ਸ਼ਾਇਦ ਭਰਾ ਹੈ ਜਿਹੜਾ ਨਿਊਜ਼ ਦੇ ਵਿੱਚ ਦੱਸਿਆ ਜਾ ਰਿਹਾ ਸੀ। ਹੁਣ ਉਹ ਜਿਹੜੇ ਉੱਨੀ ਵੀਹ ਕਿੱਲੇ ਨੇ, ਉਹਨਾਂ ਦਾ ਮਾਲਕ ਹੈ ਉਹ ਮੁੰਡਾ। ਜਿਹੜੀ ਕੁੜੀ ਦੇ ਸਹੁਰਾ ਪਰਿਵਾਰ 'ਚ ਉਹਨੂੰ ਉੱਨੀ ਵੀਹ ਕਿੱਲੇ ਉਹਦੇ ਹਿੱਸੇ 'ਚ ਆਉਂਦੇ ਹੋਣ, ਉਹਨੂੰ ਤੁਸੀਂ ਇੱਕ ਦਿਨ ਦਾ ਜਿਹੜਾ ਖਰਚਾ ਹੈ ਸਿਰਫ ਪੰਜਾਹ ਰੁਪਈਏ ਦੇ ਰਹੇ ਹੋ, ਇੱਕ ਮਹੀਨੇ ਦੇ ਪੰਦਰਾਂ ਸੌ ਰੁਪਈਆ ਬਣਦਾ ਹੈ ਨਾ, ਇੰਨੇ ਕੀ ਬਣਦੇ ਨੇ? ਤੁਸੀਂ ਦੱਸੋ, ਇੰਨੇ ਕੁ ਪੈਸਿਆਂ ਦੇ ਵਿੱਚ ਤਾਂ ਰਾਸ਼ਨ ਵੀ ਨਹੀਂ ਆਉਂਦਾ। ਕੀ ਕਰੂਗੀ ਉਹ, ਕਿੱਦਾਂ ਘਰ ਚਲਾਊਗੀ, ਕੀ ਕਰੂਗੀ ਕੀ ਨਹੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਤੇ ਮੈਂ ਇਹ ਦੇਖਿਆ ਕਿ ਉਹਦਾ ਭਰਾ ਕਹਿ ਰਿਹਾ ਸੀ ਵਿੱਚ ਕਿ ਮੈਂ ਬੱਤੀ ਸੌ ਰੁਪਏ ਦਾ ਸਮਾਨ ਹੈ ਜਿਹੜਾ ਥੋੜ੍ਹੇ ਦਿਨ ਪਹਿਲਾਂ ਇਹਦੇ ਘਰ ਦੇ ਕੇ ਗਿਆ। ਮੈਂ ਕਹਿੰਦੀ ਹਾਂ ਇਹ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ, ਜਿਸ ਕੁੜੀ ਦੇ ਹੱਕ ਦੇ ਵਿੱਚ, ਹਿੱਸੇ ਦੇ ਵਿੱਚ ਵੀਹ ਕਿੱਲੇ ਆਉਂਦੇ ਨੇ, ਵੀਹ ਕਿੱਲਿਆਂ ਦੀ ਮਾਲਕ ਹੋਵੇ ਤੇ ਸਹੁਰੇ ਪਰਿਵਾਰ 'ਚ ਜਾ ਕੇ ਵੀ ਉਹਦੇ ਭਰਾ ਨੂੰ ਹੀ ਉਹਦਾ ਸਮਾਨ ਦੇ ਕੇ ਆਉਣਾ ਪਵੇ ਘਰ ਦਾ ਜ਼ਰੂਰਤ ਦਾ, ਤਾਂ ਅਸੀਂ ਕੁੜੀਆਂ ਕਿਉਂ ਵਿਆਹੁੰਦੇ ਹਾਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਦੇ ਵਾਸਤੇ ਵਿਆਹੁੰਦੇ ਹਾਂ? ਨਹੀਂ ਨਾ। ਜੇ ਸਾਡੀ ਕੁੜੀ ਨੂੰ ਸਹੁਰਾ ਪਰਿਵਾਰ 'ਚ ਕੋਈ ਫੈਸਿਲਿਟੀ ਨਹੀਂ ਮਿਲ ਰਹੀ, ਉਹਨੂੰ ਹੱਕ ਹੀ ਨਹੀਂ ਮਿਲ ਰਿਹਾ, ਫਿਰ ਫਾਇਦਾ ਕੀ ਆ? ਸੋ ਇਹ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਆ। ਦੇਖੋ, ਅੱਜ ਇਸ ਕੁੜੀ ਦੇ ਨਾਲ ਇੱਦਾਂ ਹੋਇਆ, ਬੈੱਡਰੂਮ 'ਚ ਕੈਮਰੇ ਬਹੁਤ ਵੱਡੀ ਗੱਲ ਆ। ਪਤਾ ਨਹੀਂ ਉਹਦੀ ਸੱਸ ਨੇ ਉਹਦੀਆਂ ਕਿਹੜੀਆਂ-ਕਿਹੜੀਆਂ ਵੀਡੀਓ ਬਣਾ ਕੇ ਰੱਖੀਆਂ ਹੋਣੀਆਂ। ਹੁਣ ਬੈੱਡਰੂਮ ਦੇ ਵਿੱਚ ਬੰਦਾ ਸੌ ਵਾਰੀ ਕੱਪੜੇ ਵੀ ਬਦਲਦਾ ਹਨਾ, ਸਭ ਤੋਂ ਸੇਫ ਜਗ੍ਹਾ ਉਹੀ ਹੁੰਦੀ ਆ ਸਾਡੇ ਲਈ। ਤੇ ਉਹਦੀ ਸੱਸ ਨੇ ਪਤਾ ਨਹੀਂ ਹੋ ਸਕਦਾ ਕਿਹੜੀਆਂ ਉਹਦੀਆਂ ਵੀਡੀਓ ਬਣਾ ਕੇ ਰੱਖੀਆਂ ਹੋਣ। ਉਹਦੇ ਬਾਥਰੂਮਾਂ 'ਚ ਕੈਮਰੇ ਸੁਣਨ ਨੂੰ ਮਿਲ ਰਿਹਾ ਕਿ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾਏ ਨੇ। ਸੋ ਬਾਥਰੂਮ ਦੇ ਵਿੱਚ ਬੰਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਕੱਪੜੇ ਪਾ ਕੇ ਤਾਂ ਨਹੀਂ ਨਹਾਉਂਦਾ ਹੈਗਾ। ਸੋ ਉਸ ਕੁੜੀ ਦੇ ਨਾਲ ਵਾਕਈ ਬਹੁਤ ਜ਼ੁਲਮ ਹੋ ਰਿਹਾ ਦੇਖਿਆ ਜਾਵੇ ਹਨਾ, ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਸਹੁਰਾ ਪਰਿਵਾਰ ਚੋਂ ਸੇਫ ਨਹੀਂ ਹੈਗੀ, ਆਪਾਂ ਇਹ ਕਹਿ ਸਕਦੇ ਹਾਂ। ਸੋ ਬਸ ਮੈਂ ਤਾਂ ਇਹੀ ਕਵਾਂਗੀ ਕਿ ਕੱਲ੍ਹ ਨੂੰ ਕਿਸੇ ਹੋਰ ਕੁੜੀ ਨਾਲ ਇੱਦਾਂ ਨਾ ਹੋਵੇ। ਸੋ ਇਸ ਟੌਪਿਕ ਤੇ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਇੱਕ ਕੁੜੀ ਦੇ ਨਾਲ ਇਹ ਗੱਲ ਹੋਈ ਆ, ਕੱਲ੍ਹ ਨੂੰ ਸਾਡੀਆਂ ਵੀ ਧੀਆਂ ਭੈਣਾਂ ਦੇ ਨਾਲ, ਕਿਸੇ ਦੇ ਨਾਲ ਵੀ ਇੱਦਾਂ ਦਾ ਹਾਦਸਾ ਵਾਪਰ ਸਕਦਾ। ਮੈਨੂੰ ਤਾਂ ਸ਼ਰਮ ਆਉਂਦੀ ਆ ਉਹਦੀ ਸੱਸ ਤੇ ਇਹ ਕਹਿੰਦੇ ਹੋਏ ਕਿ ਵੀ ਉਹਦੀ ਸੱਸ ਹੈ, ਉਹਨੇ ਤਾਂ ਸੱਸ ਦੇ ਨਾਮ ਨੂੰ ਹੈ ਜਿਹੜਾ ਪੂਰੀ ਤਰ੍ਹਾਂ ਹੀ ਕਲੰਕਿਤ ਕਰਕੇ ਰੱਖਤਾ। ਹੁਣ ਬੰਦਾ ਆਪਣੀ ਸੱਸ ਤੇ ਵੀ ਕੀ ਕਹਿੰਦੇ ਆ, ਆਪਾਂ ਵਿਸ਼ਵਾਸ ਕਰਨ ਲਈ ਨਾ ਸੌ ਵਾਰ ਸੋਚਣਾ ਪਊ ਹੈ ਨਾ। ਕੋਈ ਕੁੜੀ ਮੈਨੂੰ ਲੱਗਦਾ ਸੱਸ ਤੇ ਵੀ ਯਕੀਨ ਕਰੂਗੀ ਤਾਂ ਉਹਨੂੰ ਸੋਚਣ ਲਈ ਮਜਬੂਰ ਕਰਤਾ ਉਹਨੇ।
ਤੁਸੀਂ ਕਮੈਂਟਾਂ 'ਚ ਇਹ ਲਿਖ ਕੇ ਭੇਜਿਓ ਕਿ ਕੀ ਹੋਣਾ ਚਾਹੀਦਾ ਹੈ ਨਾ। ਬਣਦੀ ਚਲੋ ਜਿਹੜੀ ਇਹ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ, ਤਾਂ ਕਿ ਉਹਨੂੰ ਸਬਕ ਮਿਲੇ ਤੇ ਉਹ ਸਿੱਖੇ ਵੀ ਇਹ ਕਿੱਡਾ ਵੱਡਾ ਜਿਹੜਾ ਜ਼ੁਲਮ ਹੈ, ਜਿਹੜਾ ਗੁਨਾਹ ਉਹਨੇ ਕੀਤਾ। ਇਹੋ ਜਿਹੀਆਂ ਜਿਹੜੀਆਂ ਖਬਰਾਂ ਨੇ, ਸਾਨੂੰ ਦੇਖ ਕੇ ਨਾ ਕਈ ਵਾਰੀ ਤਾਂ ਰੋਟੀ ਵੀ ਖਾਣੀ ਮੁਸ਼ਕਿਲ ਹੋ ਜਾਂਦੀ ਆ, ਸਾਨੂੰ ਟੈਨਸ਼ਨ 'ਚ ਪਾ ਦਿੰਦੀਆਂ ਨੇ। ਬੇਸ਼ੱਕ ਅਸੀਂ ਘਰੋਂ ਸਹੀ ਹੋਈਏ, ਸਾਨੂੰ ਕੋਈ ਦਿਮਾਗ ਤੇ ਟੈਨਸ਼ਨ ਨਾ ਹੋਵੇ, ਪਰ ਜਦੋਂ ਅਸੀਂ ਇੱਦਾਂ ਦੀ ਨਿਊਜ਼ ਦੇਖਦੇ ਹਾਂ ਤਾਂ ਸੋਚਣ ਲਈ ਕਿਤੇ ਨਾ ਕਿਤੇ ਮਜਬੂਰ ਹੋ ਸਕਦੇ ਹਾਂ ਕਿ ਦੁਨੀਆ ਜਾ ਕਿੱਧਰ ਨੂੰ ਰਹੀ ਆ। ਸਮਝ ਤੋਂ ਬਾਹਰ ਹੁੰਦਾ ਜਾ ਰਿਹਾ ਕੰਮ। ਹੁਣ ਉਹ ਕੁੜੀ ਹੈ ਜਿਹੜੀ ਜਮਾਂ ਬੇਕਸੂਰ ਹੈ, ਉਹਦਾ ਕੋਈ ਕਸੂਰ ਨਹੀਂ ਹੈਗਾ, ਹੈ ਨਾ? ਤੇ ਵੀਹ ਕਿੱਲਿਆਂ ਦੀ ਮਾਲਕ ਹੋ ਕੇ ਵੀ ਉਹ ਇੱਕ ਨੌਕਰਾਂ ਵਰਗੀ ਜ਼ਿੰਦਗੀ ਆ ਜਿਹੜੀ ਜੀ ਰਹੀ ਆ। ਮੈਂ ਸਾਰੀ ਨਿਊਜ਼ ਦੇਖੀ ਆ। ਨਿਊਜ਼ ਦੇਖ ਕੇ ਵਾਕਈ ਨਾ, ਤੁਸੀਂ ਵੀ ਉਹ ਨਿਊਜ਼ ਦੇਖਿਓ, ਹੈ ਨਾ? ਮੈਂ ਕੁਛ ਝੂਠ ਨਹੀਂ ਕਹਿ ਰਹੀ ਇਸ ਵੀਡੀਓ 'ਚ, ਜਿੰਨਾ ਕੁ ਮੈਂ ਦੇਖਿਆ ਤੁਹਾਡੇ ਨਾਲ ਡਿਸਕਸ ਕਰ ਰਹੀ ਹਾਂ ਕਿ ਕੀ ਹੋਣਾ ਚਾਹੀਦਾ। ਮੇਰੇ ਅਕੋਰਡਿੰਗ ਤਾਂ ਇਹ ਬਹੁਤ ਇੱਕ ਸ਼ਰਮ ਵਾਲੀ ਗੱਲ ਆ। ਉਹਨੇ ਸਾਰੀਆਂ ਹੀ ਜਿਹੜੀਆਂ ਲੇਡੀਜ਼ ਨੇ, ਸਾਰੀਆਂ ਔਰਤਾਂ ਨੇ, ਸਾਰੀਆਂ ਸੱਸਾਂ ਨੇ, ਉਹਨਾਂ ਦੇ ਨਾਂ ਤੇ ਇੱਕ ਧੱਬਾ ਹੀ ਲਾਤਾ। ਇਹ ਕਹਿ ਦੋ ਕਿ ਸੱਸ ਇੱਕ ਸੇਫਟੀ ਹੁੰਦੀ ਆ, ਹਨਾ, ਨੂੰਹ ਦੀ, ਬਲਕਿ ਉਹ ਉਹਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਬਚਾਉਂਦੀ ਆ। ਉਹਨੇ ਖੁਦ ਹੀ ਆਪਣੀ ਨੂੰਹ ਤੇ ਕੈਮਰੇ ਲਾਤੇ। ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦੇ ਨਾਲ? ਸੋ ਇਹ ਬੜੀਆਂ ਜਿਹੜੀਆਂ ਨਿਊਜ਼ ਨੇ, ਇਹ ਸਾਨੂੰ ਪਰੇਸ਼ਾਨ ਕਰਦੀਆਂ ਨੇ। ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ, ਇਹਨੂੰ ਹੁੰਦਾ ਕੀ ਜਾ ਰਿਹਾ। ਨੂੰਹਾਂ ਤੇ ਇੰਨਾ ਜ਼ੁਲਮ, ਕਦੇ ਨੂੰਹ ਨੂੰ ਸਾੜ ਕੇ ਮਾਰ ਦਿੰਦੇ ਨੇ, ਕਦੇ ਜ਼ਹਿਰ ਦੇ ਕੇ ਮਾਰ ਦਿੰਦੇ ਨੇ। ਕੀ ਗੱਲ ਬਈ, ਧੀਆਂ ਨੂੰ ਕਾਹਤੋਂ ਨਹੀਂ ਮਾਰਦੇ ਤੁਸੀਂ? ਤੁਹਾਡੀਆਂ ਧੀਆਂ ਦੇ ਵਾਰੀ ਕਦੋਂ ਨਹੀਂ, ਕਿਉਂ ਨਹੀਂ ਸਿਲੰਡਰ ਫਟਦੇ? ਜਦੋਂ ਤੁਹਾਡੀਆਂ ਧੀਆਂ ਹੁੰਦੀਆਂ ਨੇ, ਉਦੋਂ ਕਿਉਂ ਨਹੀਂ ਤੁਸੀਂ ਉਹਨਾਂ ਦੇ ਬੈੱਡਰੂਮ 'ਚ ਕੈਮਰੇ ਲਾਏ? ਉਹਦੀ ਇੱਕ ਕੁੜੀ ਵੀ ਹੈਗੀ ਆ, ਮੈਂ ਦੇਖੀ ਆ ਨਿਊਜ਼ 'ਚ, ਉਹਨੇ ਆਪਣੀ ਕੁੜੀ ਦੇ ਘਰ 'ਚ ਕੈਮਰੇ ਕਿਉਂ ਨਹੀਂ ਲਾਏ? ਜਦੋਂ ਕਿ ਨਿਊਜ਼ ਦੇ ਵਿੱਚ ਦੱਸਿਆ ਜਾ ਰਿਹਾ ਸੀ ਉਹ ਕੁੜੀ ਵੀ ਉਹਦੀ ਘਰ ਬੈਠੀ ਹੈ, ਉਹ ਵੀ ਸਹੁਰਾ ਪਰਿਵਾਰ 'ਚ ਨਹੀਂ ਵਸ ਰਹੀ। ਜਿੱਥੋਂ ਤੱਕ ਮੈਨੂੰ ਲੱਗਦਾ ਉਹਦਾ ਹੀ ਹੱਥ ਹੋਣਾ ਇਹਦੇ ਪਿੱਛੇ ਵੀ, ਕਿਉਂਕਿ ਜਿਹਨੇ ਗੁਨਾਹ ਕਰਨਾ ਹੁੰਦਾ ਹੈ ਨਾ, ਜਿਹੜਾ ਬੰਦਾ ਇੱਦਾਂ ਦਾ ਹੁੰਦਾ, ਉਹ ਫਿਰ ਕਿਸੇ ਦਾ ਨਹੀਂ ਹੁੰਦਾ, ਉਹ ਕਿਸੇ ਦਾ ਸੋਚਦਾ ਹੀ ਨਹੀਂ ਹੈਗਾ। ਸੋ ਇਹ ਤੁਸੀਂ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਰਾਏ। ਮੈਨੂੰ ਤਾਂ ਲੱਗਦਾ ਮੇਰੇ ਕੋਲ ਹੁਣ ਬੋਲਣ ਲਈ, ਮੈਂ ਹੁਣ ਇੰਨੇ ਘਟੀਆ ਵਰਡ ਤਾਂ ਮੈਂ ਬੋਲ ਨਹੀਂ ਸਕਦੀ ਕੈਮਰੇ ਸਾਹਮਣੇ, ਹੈ ਨਾ? ਮੈਂ ਕੀ ਕਹਾਂ ਉਹਨੂੰ, ਕਿਉਂਕਿ ਮੈਨੂੰ ਵੀ ਬੋਲਦੇ ਹੋਏ ਸ਼ਰਮ ਆਉਂਦੀ ਆ ਕਿ ਮੈਂ ਹੁਣ ਇਹੋ ਜਿਹੇ ਬੰਦੇ ਨੂੰ ਕਹਾਂ ਕੀ, ਉਹਦੇ ਲਈ ਵਰਡ ਕਿੱਥੋਂ ਲੈ ਕੇ ਆਵਾਂ ਬੋਲਣ ਲਈ। ਮੇਰੇ ਕੋਲ ਇੰਨੇ ਘਟੀਆ ਸ਼ਬਦ ਹੈ ਨਹੀਂ ਜਿਹੜੇ ਮੈਂ ਬੋਲ ਸਕਾਂ, ਠੀਕ ਹੈ। ਬਾਕੀ ਤੁਸੀਂ ਜ਼ਰੂਰ ਇਹੋ ਜਿਹੇ ਮਤਲਬ ਜਿਹੜੇ ਬੰਦੇ ਨੇ ਜਿਹੜੇ ਇਸ ਕੰਡੀਸ਼ਨ 'ਚ ਨੇ, ਉਹਦੇ ਨਾਲ ਜ਼ਰੂਰ ਖੜਿਆ ਕਰੋ। ਇਸ ਮੇਰੀ ਜਿਹੜੀ ਭੈਣ ਹੈ, ਇਹਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਮੈਂ ਤਾਂ ਇਹੀ ਕਹਿੰਦੀ ਹਾਂ, ਇਹਦੀ ਚੰਗੀ ਤਰ੍ਹਾਂ ਸੁਣਵਾਈ ਹੋਣੀ ਚਾਹੀਦੀ ਆ ਤੇ ਜੋ ਵੀ ਆ ਜਾਂਚ ਪੜਤਾਲ ਕਰਕੇ ਇਹਦਾ ਬਣਦਾ ਹੱਕ ਹੈ, ਇਹਨੂੰ ਦਿੱਤਾ ਜਾਵੇ। ਤੇ ਬਾਕੀ ਮੈਂ ਹੋਰ ਕੀ ਕਹਾਂ, ਜਿੱਦਾਂ ਵੀ ਹੈਗਾ ਮਤਲਬ ਇਹਨੂੰ ਇਸ ਸਿਚੁਏਸ਼ਨ ਤੋਂ ਬਾਹਰ ਕੱਢਿਆ ਜਾਵੇ ਕੁੜੀ ਨੂੰ, ਹੈ ਨਾ? ਆਪਾਂ ਤਾਂ ਇੰਨਾ ਹੀ ਕਹਿ ਸਕਦੇ ਹਾਂ। ਸੋ ਬਾਕੀ thank you so ਮੱਚ, ਤੁਸੀਂ ਮੇਰੀ ਵੀਡੀਓ ਵਾਚ ਕੀਤੀ ਆ। ਕਮੈਂਟਾਂ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਮੈਂ ਤੁਹਾਡੀ ਆਪਣੀ Babbal Kaur, ਸਤਿ ਸ਼੍ਰੀ ਅਕਾਲ।